ਮੇਰੇ ਪੁੱਤਰ ਨੂੰ ਭੇਜੋ ਵਰਿੰਦਰ ਨੂੰ।
ਵਰਿੰਦਰ ਕਦੋਂ ਗਿਆ ਸੀ ਅਮਰੀਕਾ ਦੇ ਵਿੱਚ?
20 ਮਾਰਚ ਨੂੰ ਗਏ।
ਉੱਥੇ ਕਿਹੜੀ ਜਗ੍ਹਾ ਰਹਿੰਦਾ ਸੀ?
ਹਾਏ, ਮੇਰੀ ਤੇ ਭੈਣ ਤਾਂ ਅੱਖਾਂ 'ਚ ਮਰ ਚੱਲੀ ਏ। ਹਾਏ, ਮੇਰੀ ਭੈਣ ਨੂੰ ਇਨਸਾਫ਼ ਚਾਹੀਦਾ ਏ।
ਵਰਿੰਦਰ ਕਿਹੜੇ ਸ਼ਹਿਰ ਰਹਿੰਦਾ ਸੀ ਅਮਰੀਕਾ ਦੇ ਵਿੱਚ?
ਗੰਨਾ ਰਹਿੰਦਾ। ਹਾਏ, ਮੇਰਾ ਪੁੱਤਰ ਆ ਗਿਆ, ਸਾਨੂੰ ਤੇ ਕੁਛ ਨਹੀਂ ਚਾਹੀਦਾ। ਹਾਏ, ਸਾਨੂੰ ਕੁਛ ਨਹੀਂ ਚਾਹੀਦਾ, ਮੇਰੇ ਪੁੱਤਰ ਦੀ ਹਾਏ ਸਾਨੂੰ ਦਿਖਾ ਦੇ ਇੱਕ ਵਾਰੀ। ਹਾਏ, ਮੇਰੀ ਮਾਂ ਭੈਣ ਨੂੰ ਇਨਸਾਫ਼ ਮਿਲ ਜੇ।
ਭਾਜੀ, ਵਰਿੰਦਰ ਕਿਹੜੇ ਸੰਨ ਕਦੋਂ ਗਿਆ ਸੀ ਵਿਦੇਸ਼ ਦੀ ਧਰਤੀ ਦੇ ਉੱਤੇ ਰੋਜੀ ਰੋਟੀ ਕਮਾਉਣ ਲਈ?
20 ਮਾਰਚ ਨੂੰ ਗਿਆ ਸੀ।
ਹਾਂਜੀ।
ਬੜੇ ਚਾਵਾਂ ਨਾਲ ਘੱਲਿਆ ਸੀ, ਕਰਜ਼ਾ ਚੁੱਕ ਕੇ ਘੱਲਿਆ, ਅਜੇ ਤੇ ਰਾਹ ਨੀ ਮੈਲਾ ਹੋਇਆ ਉਹਦਾ, ਉਹਦੇ ਪੈਸੇ ਵੀ ਨੀ ਲੱਥੇ ਅਜੇ। ਸਟੋਰ ਤੋਂ ਬਾਹਰ ਨਿਕਲਿਆ, ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸਾਈਕਲ 'ਚ ਮਾਰੀ ਗੱਡੀ, ਹਾਦਸਾ ਹੋ ਗਿਆ ਉਹਦੇ ਨਾਲ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ? ਕਿਹਨਾਂ ਨੇ ਦੱਸਿਆ ਤੁਹਾਨੂੰ ਜਿਹੜੀ ਸਮਾਚਾਰ?
ਹਾਏ, ਕਿਸੇ ਨੇ ਫੋਨ ਲਾਇਆ ਸੀ, ਕਹਿੰਦੇ ਤੁਹਾਡਾ ਬੇਟਾ ਏਦਾਂ ਏਦਾਂ ਹੋ ਗਿਆ ਹੈ, ਮਾਲਕ ਉਹਦੇ ਨੂੰ।
ਵਰਿੰਦਰ ਨਾਲ ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ?
ਇੱਕ ਦਿਨ ਪਹਿਲਾਂ ਆਈ ਸੀ ਰਾਤ ਨੂੰ ਕੰਮ ਤੋਂ ਆ ਕੇ।
ਕੀ ਕਹਿੰਦਾ ਸੀ ਵਰਿੰਦਰ?
ਕਹਿੰਦਾ ਮੰਮੀ ਮੈਂ ਕੰਮ ਤੋਂ ਆ ਗਿਆ ਵਾਂ, ਮੈਂ ਰੋਟੀ ਖਾ ਲਈ, ਹੁਣ ਮੈਂ ਸੌਣ ਲੱਗਾ।
ਵਰਿੰਦਰ ਦੇ ਪਿਤਾ ਜੀ ਕੀ?
ਵਰਿੰਦਰ ਦੇ ਪਿਤਾ ਦੀ ਡੈਥ ਹੋ ਗਈ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਭਾਰਤੀ ਸਰਕਾਰ ਨੂੰ ਮੈਂ ਇਹ ਕਹਾਂਗੀ ਕਿ ਮੇਰੇ ਪੁੱਤਰ ਦੀ ਲਾਸ਼ ਇੰਡੀਆ ਲਿਆਂਦੀ ਜਾਵੇ, ਮੈਂ ਉਹਦਾ ਸੰਸਕਾਰ ਕਰਾਂ ਆਪਣੇ ਹੱਥੀਂ, ਮੈਂ ਆਪਣੇ ਹੱਥੀਂ ਉਹਦਾ ਸੰਸਕਾਰ ਕਰਾਂ, ਆਪਣੇ ਪੁੱਤਰ ਨੂੰ ਜਾਂਦੀ ਵਾਰੀ ਵੇਖਾਂ, ਆਪਣੇ ਪੁੱਤਰ ਨੂੰ ਜਾਂਦੀ ਵਾਰੀ ਨਹੀਂ ਵੇਖ ਸਕਾਂ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਹੋਰ ਨਹੀਂ ਕੁਝ ਕਹਿਣਾ ਚਾਹੁੰਦੀ। ਮੇਰੇ ਪੁੱਤਰ ਨੂੰ ਇਨਸਾਫ ਮਿਲ ਜਾਏ।
ਵਰਿੰਦਰ ਦੀ ਇੱਕ ਸੜਕ ਹਾਦਸੇ ਦੌਰਾਨ ਇੰਡੀਆਨਾ ਦੇ ਵਿੱਚ ਮੌਤ ਹੋਈ ਆ। ਕਦੋਂ ਗਿਆ ਸੀ ਵਰਿੰਦਰ ਉੱਥੇ ਅਮਰੀਕਾ ਦੇ ਵਿੱਚ?
ਵਰਿੰਦਰ ਨੂੰ 10 ਕੁ ਮਹੀਨੇ ਹੋਏ ਆ ਜੀ ਗਏ ਨੂੰ। ਇਹ ਗੈਸ ਸਟੇਸ਼ਨ ਤੇ ਕੰਮ ਕਰਦਾ ਸੀ। ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਔਰ ਉਹਦੇ ਨਾਲ ਹੀ ਹਾਦਸੇ 'ਚ ਇਹਦੀ ਮੌਤ ਹੋ ਗਈ। ਬਹੁਤ ਦੁੱਖ ਦੀ ਗੱਲ ਹੈ, ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਹੈ, ਪਿਓ ਮੁੰਡੇ ਦਾ ਡੈਡੀ ਵੀ ਹੈ ਨਹੀਂ ਤੇ ਬਹੁਤ ਗਰੀਬ ਘਰ ਤੋਂ ਹੀ ਵਿਚਾਰਾ ਕਰਜ਼ਾ ਕੁਰਜ਼ਾ ਚੁੱਕ ਕੇ ਗਏ ਸੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਇਹਨਾਂ ਦੀ ਮ੍ਰਿਤਕ ਦੇਹ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ, ਆਪਣੇ ਹੱਥਾਂ ਦੇ ਨਾਲ ਪਰਿਵਾਰ ਸੰਸਕਾਰ ਕਰ ਸਕੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.